ਇੱਕ ਸਾਧੂ ਆਪਣੇ ਗੁਰੂ ਰਾਮਾਨੰਦ ਵਾਸਤੇ ਨਗਰ ਦੇ ਵਿੱਚੋਂ ਗਜਾ ਕਰਦਾ ਸੀ। ਇੱਕ ਦਿਨ ਉਹ ਕੁਝ ਗਜਾ ਕਰਦਿਆਂ ਲੇਟ ਹੋ ਗਿਆ ਤਾਂ ਉਹ ਇੱਕ ਦੁਕਾਨਦਾਰ ਕੋਲ ਗਿਆ ਤੇ ਕਹਿਣ ਲੱਗਾ ਕਿ
ਸੇਠ ਜੀ, ਮੈਨੂੰ ਕੁਝ ਰਸਦ ਦੇ ਦੋਗੇ? ਮੈਂ ਗਜਾ ਵਾਸਤੇ ਅੱਜ ਕੁਝ ਸਮਾਂ ਲੇਟ ਹੋ ਗਿਆ ਹਾਂ। ਪਰਮਾਤਮਾ ਤੁਹਾਡੀਆਂ ਮੰਗਾਂ ਪੂਰੀਆਂ ਕਰੇਗਾ। ਮੈਂ ਆਪਣੇ ਗੁਰੂ ਰਾਮਾਨੰਦ ਜੀ ਨੂੰ ਦੇਣੀ ਹੈ, ਕੁਝ ਦੇ ਦਿਓ।
ਹਾਂਜੀ ਸਾਧੂ ਜੀ, ਕਿਉਂ ਨਹੀਂ, ਲੈ ਜਾਓ। ਪਰਮਾਤਮਾ ਵਾਸਤੇ ਤੇ ਸਭ ਕੁਝ ਹਾਜ਼ਰ ਏ। ਨਾਲੇ ਗੁਰੂ ਰਾਮਾਨੰਦ ਜੀ ਨੂੰ ਕੌਣ ਨਾ ਕਰਦਾ ਏ। ਬਸ ਮੈਨੂੰ ਇੱਕ ਪੁੱਤ ਦੀ ਦਾਤ ਚਾਹੀਦੀ ਏ, ਉਹ ਮੈਨੂੰ ਮਿਲ ਜੇ, ਲੈ ਜਾਓ।
ਉਸੇ ਰਸਦ ਦਾ ਪ੍ਰਸ਼ਾਦਾ ਤਿਆਰ ਕੀਤਾ ਖਾ ਕੇ ਰਾਮਾਨੰਦ ਜੀ ਦਾ ਧਿਆਨ ਆਉਣ ਲੱਗਾ ਤਾਂ ਉਹਨਾਂ ਨੇ ਸਾਧੂ ਨੂੰ ਪੁੱਛ ਲਿਆ ਤਾਂ ਸਾਧੂ ਜੀ ਕਹਿਣ ਲੱਗੇ ਕਿ
ਗੁਰੂ ਜੀ, ਅੱਜ ਨਾ ਮੈਂ ਗਜਾ ਕਰਦਿਆਂ ਕੁਝ ਲੇਟ ਹੋ ਗਿਆ ਸਾਂ, ਮੈਨੂੰ ਕੁਵੇਲਾ ਹੋ ਗਿਆ ਸੀ। ਮੈਂ ਸੰਤੋਖੇ ਜਿਹੜਾ ਚਮੜੇ ਦਾ ਕੰਮ ਹੈ, ਮੈਂ ਉਹਨਾਂ ਤੋਂ ਮੈਂ ਗਜਾ ਪਵਾ ਕੇ ਲਿਆਇਆ ਹਾਂ। ਉਹਨਾਂ ਤੋਂ ਇਹ ਪ੍ਰਸ਼ਾਦਾ ਮੈਂ ਤੁਹਾਨੂੰ ਖਵਾਇਆ ਹੈ। ਬੇਟਾ, ਸੰਤੋਖੇ ਚਮਾਰ ਦਾ ਇਹ ਮੰਗ ਏ ਕਿ ਰੱਬ ਉਹਨੂੰ ਪੁੱਤ ਦੇਵੇ, ਤੇ ਤੂੰ ਇਹੋ ਜਿਹੇ ਵਾਸ਼ਨਾ ਵਾਲੇ ਇਨਸਾਨ ਤੋਂ ਗਜਾ ਕਰ ਲਿਆਇਆ ਹੈ। ਤੂੰ ਹੁਣ ਉਹਨਾਂ ਦੇ ਘਰ ਜਾ ਕੇ ਜਨਮ ਲੈ, ਤੂੰ ਹੁਣੀ ਸਮਾਧੀ ਲੈ ਤੇ ਉਹਨਾਂ ਦੇ ਘਰ ਜਨਮ ਲੈ ਹੁਣੀ।
ਉਸੇ ਸਾਧ ਨੇ ਆਪਣੇ ਗੁਰੂ ਰਾਮਾਨੰਦ ਜੀ ਦੇ ਹੁਕਮ ਅਨੁਸਾਰ ਸੰਤੋਖੇ ਚਮਾਰ ਦੇ ਘਰ ਜਨਮ ਲੈ ਲਿਆ। ਉਹਨਾਂ ਦਾ ਨਾਂ ਰਵਿਦਾਸ ਰੱਖਿਆ ਗਿਆ। ਰਵਿਦਾਸ ਨੂੰ ਉਹਨਾਂ ਦੇ ਗੁਰੂ ਰਾਮਾਨੰਦ ਜੀ ਗੁੜ੍ਹਤੀ ਦੇਣ ਆਏ ਤੇ ਕਹਿਣ ਲੱਗੇ ਕਿ।
ਆਪ ਜੀ ਦੇ ਘਰ ਜਨਮ ਲੈਣ ਵਾਲਾ ਬਾਲਕ ਮੇਰਾ ਚੇਲਾ ਹੈ। ਇਹਨੇ ਤੁਹਾਡੇ ਘਰ ਜਨਮ ਲਿਆ ਹੈ। ਇਹਦਾ ਨਾਂ ਰਵਿਦਾਸ ਰੱਖਿਆ ਜੇ। ਇਹਨੂੰ ਮੈਂ ਅੱਜ ਆਪਣੀ ਗੁੜ੍ਹਤੀ ਦੇਣ ਆਇਆ ਹਾਂ। ਇਹ ਬਹੁਤ ਮਸ਼ਹੂਰ ਭਗਤ ਹੋਵੇਗਾ। ਇਹਦਾ ਨਾਂ ਹਮੇਸ਼ਾ ਦੁਨੀਆ ਤੇ ਅਮਰ ਹੋਵੇਗਾ।